ਤੁਸੀਂ ਵੇਖ ਰਹੇ ਹੋ dainiksavera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੀ ਦਸੂਹਾ ਮੰਡੀ ਦੇ ਵਿੱਚ, ਜਿੱਥੇ ਕਿ ਮੰਤਰੀ ਸਾਹਿਬ Lal Chand Kataruchakk ਅੱਜ ਚੈਕਿੰਗਾਂ ਵਾਸਤੇ ਹਰ ਇੱਕ ਮੰਡੀ ਦੇ ਵਿੱਚ ਪਹੁੰਚ ਰਹੇ ਨੇ। ਸਾਡੇ ਨਾਲ ਹੁਣ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਅੱਜ ਜਿਹੜੀ ਦਸੂਹਾ ਮੰਡੀ ਦਾ ਜਿਹੜਾ ਦੌਰਾ ਕੀਤਾ, ਕੀ ਕਹਿਣਾ ਚਾਹੁੰਦੇ ਜੀ? ਸਰ, ਪਹਿਲੇ dainiksavera ਸਵਾਗਤ ਹੈ ਜੀ।
Thank you, ਮਿਹਰਬਾਨੀ।
ਅੱਜ ਦਸੂਹਾ ਮੰਡੀ ਦਾ ਵਿਸ਼ੇਸ਼ ਤੌਰ ਤੇ ਜਿਹੜਾ ਦੌਰਾ ਕੀਤਾ, ਕੀ ਕਹਿਣਾ?
ਨਹੀਂ, ਬਿਲਕੁਲ, ਮੈਂ ਹਰ ਵਾਰ ਇੱਥੇ ਆਉਂਦਾ ਔਰ ਸਾਡੇ ਬਹੁਤ ਹੀ ਪਿਆਰੇ ਅਜ਼ੀਜ਼, ਸਾਡੇ ਛੋਟੇ ਭਰਾ, ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਘੁੰਮਣ ਸਾਹਿਬ, ਔਰ ਇਹਨਾਂ ਦੀ ਕਾਫੀ ਇੱਥੇ ਮੈਂ ਸਮਝਦਾ ਵੀ ਭੂਮਿਕਾ ਹਰ ਸੀਜ਼ਨ ਨੂੰ ਲੈ ਕੇ, ਚਾਹੇ ਉਹ ਕਣਕ ਦਾ ਹੋਵੇ ਚਾਹੇ ਝੋਨੇ ਦਾ। ਸੋ ਲਗਾਤਾਰ ਇਹ ਵੀ ਇੱਥੇ ਬਣੇ ਰਹਿੰਦੇ ਆ, ਇਹਨਾਂ ਦੀ ਸਾਰੀ ਟੀਮ। ਸੋ ਮੈਨੂੰ ਫਿਰ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਜ਼ਰੂਰ ਇਹ ਪੰਜਾਬ ਦੇ ਕਿਸਾਨਾਂ ਨੂੰ ਕਹਾਂਗਾ ਕਿ ਸਰਕਾਰ ਤੁਹਾਡੀ ਹੈ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਬੜਾ ਸਖਤ ਜਿਹੜਾ ਆਦੇਸ਼ ਹੈ ਵੀ ਕਿਸੇ ਵੀ ਤਰ੍ਹਾਂ ਕਿਸਾਨ ਦੇ ਹਿੱਤ ਦੀ ਵਾਇਲੇਸ਼ਨ ਨਾ ਹੋਵੇ। ਮੰਡੀ ਦੇ ਅੰਦਰ ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ, ਮੈਂ ਉਹਨੂੰ ਫਾਲੋ ਕਰਨ ਲਈ ਆਇਆ। ਹਰ ਰੋਜ਼ ਮੰਡੀਆਂ 'ਚ ਰਹਿ ਰਹੇ ਹਾਂ। ਸੋ ਇਹ ਸੀਜ਼ਨ ਸਾਰੀਆਂ ਧਿਰਾਂ ਦੇ ਲਈ ਵਧੀਆ ਹੋਵੇ, ਇਹਦੇ ਲਈ ਸਰਕਾਰ ਪੂਰੀ ਅਲਰਟ ਦੇ ਉੱਤੇ ਆ। ਔਰ ਦਸੂਹਾ ਮੰਡੀ ਵੀ ਬੜੀ ਸਮੂਥਲੀ ਚੱਲ ਰਹੀ ਹੈ। ਇਸ ਤੋਂ ਪਹਿਲਾਂ ਮੈਂ ਟਾਂਡਾ ਮੰਡੀ 'ਚ ਜਾ ਕੇ ਆਇਆ। ਸੋ ਪੰਜਾਬ ਦੀ ਮੰਡੀਆਂ ਦੇ ਅੰਦਰ 15,21,000 MT ਝੋਨਾ ਪਹੁੰਚਿਆ, ਜਿਹਦੇ ਵਿੱਚੋਂ 14.5 ਲੱਖ MT ਸਰਕਾਰ ਦੀਆਂ ਏਜੰਸੀਆਂ ਨੇ ਉਹ ਖਰੀਦ ਲਿਆ ਔਰ ਉਹਦਾ ਜਿਹੜਾ ਬਣਦਾ ਭੁਗਤਾਨ ਹੈ 2399 ਰੁਪਏ MSP ਦੇ ਮੁਤਾਬਕ, ਉਹ ਕਿਸਾਨ ਦੇ ਖਾਤੇ ਦੇ ਵਿੱਚ 2700 ਕਰੋੜ ਰੁਪਈਆ ਰਿਲੀਜ਼ ਕੀਤਾ ਜਾ ਚੁੱਕਿਆ। ਸੋ day by day season peak ਤੇ ਜਾ ਰਿਹਾ, ਕਿਉਂਕਿ ਬਾਰਿਸ਼ਾਂ ਰਹੀਆਂ ਨੇ ਪਿੱਛੇ, ਕਾਫੀ ਲੰਬਾ ਸਮਾਂ ਪੰਜਾਬ ਨੇ ਇੱਕ ਬੜਾ ਸੰਤਾਪ ਹੰਢਾਇਆ, ਲੇਕਿਨ ਬਹੁਤ ਜਲਦੀ ਅਰਾਈਵਲ ਜਿਹੜੀ ਹੈ ਤੇਜ਼ੀ ਦੇ ਨਾਲ ਮੰਡੀਆਂ 'ਚ ਆ ਰਹੀ ਹੈ। ਸੋ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਆ, ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਜਿਹੜੀ ਉਹ ਮੰਡੀ ਦੇ ਵਿੱਚ ਨਹੀਂ ਰਹਿਣ ਦਿੱਤੀ ਜਾਵੇਗੀ ਔਰ ਪੂਰੀ ਸ਼ਾਨਦਾਰ ਪ੍ਰੋਕਿਉਰਮੈਂਟ ਪੰਜਾਬ 'ਚ ਕਰਾਂਗੇ।
ਤੇ ਜਿਹੜਾ ਮੋਰਚੇ ਲਗਾਤਾਰ ਬਾਰਿਸ਼ ਕਾਰਨ ਜਿਹੜਾ ਵਾਧਾ ਜਾ ਰਿਹਾ, ਉਹਨੂੰ ਕਿਵੇਂ ਦੇ ਵੇਖਦੇ ਹੋ?
ਨਹੀਂ, ਕੋਈ ਮੋਰਚੇ ਦੀ ਸਮੱਸਿਆ ਨਹੀਂ। ਤੁਸੀਂ ਦੇਖਿਆ ਇੱਥੇ 14, 15, 16 ਮੋਰਚਰ ਹੈਗਾ। ਜੇ ਕਿਤੇ ਪ੍ਰੋਬਲਮ ਹੋਏਗੀ ਉਹਨੂੰ ਸ਼ਾਰਟ ਆਊਟ ਕਰਾਂਗੇ। ਕਿਸਾਨ ਦਾ ਕੋਈ ਦੋਸ਼ ਨਹੀਂ। ਕਿਸਾਨ ਫਸਲ ਬੀਜਦਾ, ਚੰਗੀ ਭਾਵਨਾ ਨਾਲ ਬੀਜਦਾ, ਖਾਦਾਂ ਪਾਉਂਦਾ, ਪਾਣੀ ਲਾਉਂਦਾ, ਆਪਣਾ ਫਿਜ਼ੀਕਲੀ ਸਾਰਾ ਉੱਥੇ ਐਨਰਜੀ ਵੇਸਟ ਕਰਦਾ। ਜੇ ਕੁਦਰਤ ਨੇ ਕੋਈ ਉੱਤੋਂ ਮਾਰ ਭੇਜੀ ਹੈ ਤਾਂ ਉਹਨੂੰ ਰਲ ਮਿਲ ਕੇ ਅਸੀਂ ਉਹਨੂੰ ਮਤਲਬ ਨਜਿੱਠਾਂਗੇ, ਕੋਈ ਕਿਸਾਨ ਨੂੰ ਦਿੱਕਤ ਨਹੀਂ ਆਵੇਗੀ।
ਕਾਰਡ ਦੀ ਸਮੱਸਿਆ ਨੂੰ ਕਿਵੇਂ ਵੇਖਦੇ ਹੋ? ਝੋਨੇ ਦੀ ਕਾਰਡ।
ਨਹੀਂ, ਕੋਈ ਸਮੱਸਿਆ ਨਹੀਂ ਆਏਗੀ ਬਿਲਕੁਲ। ਸਾਡੇ ਵੱਲੋਂ ਸਖਤੀ ਹੈ, ਬਿਲਕੁਲ ਕੋਈ ਕੱਟ ਬਰਦਾਸ਼ਤ ਨਹੀਂ ਕਰਾਂਗੇ। ਜੇ ਕਿਤੇ ਸਾਨੂੰ ਪਾਇਆ ਗਿਆ ਤਾਂ ਟੰਗਾਂਗੇ ਪੂਰਾ, ਇਹ ਸਾਡੀ ਸਰਕਾਰ ਦਾ ਐਲਾਨ।
ਇਹ ਸਨ ਮੰਤਰੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਕਾਰਡ ਦੀ ਸਮੱਸਿਆ ਵਾ ਕਿਸੇ ਵੀ ਜਿਹੜੇ ਕਿਸਾਨ ਨੂੰ ਨਹੀਂ ਆਉਣ ਦਿੱਤੀ ਜਾਊਗੀ ਤੇ ਕਿਸਾਨ ਦੇ ਨਾਲ ਪੰਜਾਬ ਸਰਕਾਰ ਬਿਲਕੁਲ ਖੜੀ ਹੈ ਤੇ ਜਿਹੜਾ ਕੋਈ ਕਾਰਡ ਲਾਊਗਾ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਨਾਲ ਹੀ ਉਹਨਾਂ ਝੋਨੇ ਦੀ ਜਿਹੜੀ ਹੈ ਕਾਰਡ ਤੇ ਜਿਹੜੀ ਦੱਸਿਆ ਕਾਰਡ ਨਹੀਂ ਲਗਾਈ ਜਾਵੇਗੀ।
ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੀ ਦਸੂਹਾ ਮੰਡੀ ਦੇ ਵਿੱਚ, ਜਿੱਥੇ ਕਿ ਮੰਤਰੀ ਸਾਹਿਬ ਲਾਲ ਚੰਦ Kataruchakk ਅੱਜ ਚੈਕਿੰਗਾਂ ਵਾਸਤੇ ਹਰ ਇੱਕ ਮੰਡੀ ਦੇ ਵਿੱਚ ਪਹੁੰਚ ਰਹੇ ਨੇ। ਸਾਡੇ ਨਾਲ ਹੁਣ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਅੱਜ ਜਿਹੜੀ ਦਸੂਹਾ ਮੰਡੀ ਦਾ ਜਿਹੜਾ ਦੌਰਾ ਕੀਤਾ, ਕੀ ਕਹਿਣਾ ਚਾਹੁੰਦੇ ਜੀ? ਸਰ, ਪਹਿਲੇ dainiksavera ਸਵਾਗਤ ਹੈ ਜੀ।
Thank you, ਮਿਹਰਬਾਨੀ।
ਅੱਜ ਦਸੂਹਾ ਮੰਡੀ ਦਾ ਵਿਸ਼ੇਸ਼ ਤੌਰ ਤੇ ਜਿਹੜਾ ਦੌਰਾ ਕੀਤਾ, ਕੀ ਕਹਿਣਾ?
ਨਹੀਂ, ਬਿਲਕੁਲ, ਮੈਂ ਹਰ ਵਾਰ ਇੱਥੇ ਆਉਂਦਾ ਔਰ ਸਾਡੇ ਬਹੁਤ ਹੀ ਪਿਆਰੇ ਅਜ਼ੀਜ਼, ਸਾਡੇ ਛੋਟੇ ਭਰਾ, ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਘੁੰਮਣ ਸਾਹਿਬ, ਔਰ ਇਹਨਾਂ ਦੀ ਕਾਫੀ ਇੱਥੇ ਮੈਂ ਸਮਝਦਾ ਵੀ ਭੂਮਿਕਾ ਹਰ ਸੀਜ਼ਨ ਨੂੰ ਲੈ ਕੇ, ਚਾਹੇ ਉਹ ਕਣਕ ਦਾ ਹੋਵੇ ਚਾਹੇ ਝੋਨੇ ਦਾ। ਸੋ ਲਗਾਤਾਰ ਇਹ ਵੀ ਇੱਥੇ ਬਣੇ ਰਹਿੰਦੇ ਆ, ਇਹਨਾਂ ਦੀ ਸਾਰੀ ਟੀਮ। ਸੋ ਮੈਨੂੰ ਫਿਰ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਜ਼ਰੂਰ ਇਹ ਪੰਜਾਬ ਦੇ ਕਿਸਾਨਾਂ ਨੂੰ ਕਹਾਂਗਾ ਕਿ ਸਰਕਾਰ ਤੁਹਾਡੀ ਹੈ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਬੜਾ ਸਖਤ ਜਿਹੜਾ ਆਦੇਸ਼ ਹੈ ਵੀ ਕਿਸੇ ਵੀ ਤਰ੍ਹਾਂ ਕਿਸਾਨ ਦੇ ਹਿੱਤ ਦੀ ਵਾਇਲੇਸ਼ਨ ਨਾ ਹੋਵੇ। ਮੰਡੀ ਦੇ ਅੰਦਰ ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ, ਮੈਂ ਉਹਨੂੰ ਫਾਲੋ ਕਰਨ ਲਈ ਆਇਆ। ਹਰ ਰੋਜ਼ ਮੰਡੀਆਂ 'ਚ ਰਹਿ ਰਹੇ ਹਾਂ। ਸੋ ਇਹ ਸੀਜ਼ਨ ਸਾਰੀਆਂ ਧਿਰਾਂ ਦੇ ਲਈ ਵਧੀਆ ਹੋਵੇ, ਇਹਦੇ ਲਈ ਸਰਕਾਰ ਪੂਰੀ ਅਲਰਟ ਦੇ ਉੱਤੇ ਆ। ਔਰ ਦਸੂਹਾ ਮੰਡੀ ਵੀ ਬੜੀ ਸਮੂਥਲੀ ਚੱਲ ਰਹੀ ਹੈ। ਇਸ ਤੋਂ ਪਹਿਲਾਂ ਮੈਂ ਟਾਂਡਾ ਮੰਡੀ 'ਚ ਜਾ ਕੇ ਆਇਆ। ਸੋ ਪੰਜਾਬ ਦੀ ਮੰਡੀਆਂ ਦੇ ਅੰਦਰ 15,21,000 MT ਝੋਨਾ ਪਹੁੰਚਿਆ, ਜਿਹਦੇ ਵਿੱਚੋਂ 14.5 ਲੱਖ MT ਸਰਕਾਰ ਦੀਆਂ ਏਜੰਸੀਆਂ ਨੇ ਉਹ ਖਰੀਦ ਲਿਆ ਔਰ ਉਹਦਾ ਜਿਹੜਾ ਬਣਦਾ ਭੁਗਤਾਨ ਹੈ 2399 ਰੁਪਏ MSP ਦੇ ਮੁਤਾਬਕ, ਉਹ ਕਿਸਾਨ ਦੇ ਖਾਤੇ ਦੇ ਵਿੱਚ 2700 ਕਰੋੜ ਰੁਪਈਆ ਰਿਲੀਜ਼ ਕੀਤਾ ਜਾ ਚੁੱਕਿਆ। ਸੋ day by day season peak ਤੇ ਜਾ ਰਿਹਾ, ਕਿਉਂਕਿ ਬਾਰਿਸ਼ਾਂ ਰਹੀਆਂ ਨੇ ਪਿੱਛੇ, ਕਾਫੀ ਲੰਬਾ ਸਮਾਂ ਪੰਜਾਬ ਨੇ ਇੱਕ ਬੜਾ ਸੰਤਾਪ ਹੰਢਾਇਆ, ਲੇਕਿਨ ਬਹੁਤ ਜਲਦੀ ਅਰਾਈਵਲ ਜਿਹੜੀ ਹੈ ਤੇਜ਼ੀ ਦੇ ਨਾਲ ਮੰਡੀਆਂ 'ਚ ਆ ਰਹੀ ਹੈ। ਸੋ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਆ, ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਜਿਹੜੀ ਉਹ ਮੰਡੀ ਦੇ ਵਿੱਚ ਨਹੀਂ ਰਹਿਣ ਦਿੱਤੀ ਜਾਵੇਗੀ ਔਰ ਪੂਰੀ ਸ਼ਾਨਦਾਰ ਪ੍ਰੋਕਿਉਰਮੈਂਟ ਪੰਜਾਬ 'ਚ ਕਰਾਂਗੇ।
ਤੇ ਜਿਹੜਾ ਮੋਰਚੇ ਲਗਾਤਾਰ ਬਾਰਿਸ਼ ਕਾਰਨ ਜਿਹੜਾ ਵਾਧਾ ਜਾ ਰਿਹਾ, ਉਹਨੂੰ ਕਿਵੇਂ ਦੇ ਵੇਖਦੇ ਹੋ?
ਨਹੀਂ, ਕੋਈ ਮੋਰਚੇ ਦੀ ਸਮੱਸਿਆ ਨਹੀਂ। ਤੁਸੀਂ ਦੇਖਿਆ ਇੱਥੇ 14, 15, 16 ਮੋਰਚਰ ਹੈਗਾ। ਜੇ ਕਿਤੇ ਪ੍ਰੋਬਲਮ ਹੋਏਗੀ ਉਹਨੂੰ ਸ਼ਾਰਟ ਆਊਟ ਕਰਾਂਗੇ। ਕਿਸਾਨ ਦਾ ਕੋਈ ਦੋਸ਼ ਨਹੀਂ। ਕਿਸਾਨ ਫਸਲ ਬੀਜਦਾ, ਚੰਗੀ ਭਾਵਨਾ ਨਾਲ ਬੀਜਦਾ, ਖਾਦਾਂ ਪਾਉਂਦਾ, ਪਾਣੀ ਲਾਉਂਦਾ, ਆਪਣਾ ਫਿਜ਼ੀਕਲੀ ਸਾਰਾ ਉੱਥੇ ਐਨਰਜੀ ਵੇਸਟ ਕਰਦਾ। ਜੇ ਕੁਦਰਤ ਨੇ ਕੋਈ ਉੱਤੋਂ ਮਾਰ ਭੇਜੀ ਹੈ ਤਾਂ ਉਹਨੂੰ ਰਲ ਮਿਲ ਕੇ ਅਸੀਂ ਉਹਨੂੰ ਮਤਲਬ ਨਜਿੱਠਾਂਗੇ, ਕੋਈ ਕਿਸਾਨ ਨੂੰ ਦਿੱਕਤ ਨਹੀਂ ਆਵੇਗੀ।
ਕਾਰਡ ਦੀ ਸਮੱਸਿਆ ਨੂੰ ਕਿਵੇਂ ਵੇਖਦੇ ਹੋ ਝੋਨੇ ਦੀ ਕਾਰਡ?
ਨਹੀਂ, ਕੋਈ ਸਮੱਸਿਆ ਨਹੀਂ ਆਏਗੀ ਬਿਲਕੁਲ। ਅਸੀਂ ਸਾਡੇ ਵੱਲੋਂ ਸਖਤੀ ਹੈ, ਬਿਲਕੁਲ ਕੋਈ ਕੱਟ ਬਰਦਾਸ਼ਤ ਨਹੀਂ ਕਰਾਂਗੇ। ਜੇ ਕਿਤੇ ਸਾਨੂੰ ਪਾਇਆ ਗਿਆ ਤਾਂ ਟੰਗਾਂਗੇ ਪੂਰਾ, ਇਹ ਸਾਡੀ ਸਰਕਾਰ ਦਾ ਐਲਾਨ।
ਇਹ ਸਨ ਮੰਤਰੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਕਾਰਡ ਦੀ ਸਮੱਸਿਆ ਵਾ ਕਿਸੇ ਵੀ ਜਿਹੜੇ ਕਿਸਾਨ ਨੂੰ ਨਹੀਂ ਆਉਣ ਦਿੱਤੀ ਜਾਊਗੀ ਤੇ ਕਿਸਾਨ ਦੇ ਨਾਲ ਪੰਜਾਬ ਸਰਕਾਰ ਬਿਲਕੁਲ ਖੜੀ ਹੈ ਤੇ ਜਿਹੜਾ ਕੋਈ ਕਾਰਡ ਲਾਊਗਾ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਨਾਲ ਹੀ ਉਹਨਾਂ ਝੋਨੇ ਦੀ ਜਿਹੜੀ ਹੈ ਕਾਰਡ ਤੇ ਜਿਹੜੀ ਦੱਸਿਆ ਕਾਰਡ ਨਹੀਂ ਲਗਾਈ ਜਾਵੇਗੀ।
ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੀ ਦਸੂਹਾ ਮੰਡੀ ਦੇ ਵਿੱਚ, ਜਿੱਥੇ ਕਿ ਮੰਤਰੀ ਸਾਹਿਬ ਲਾਲ ਚੰਦ Kataruchakk ਅੱਜ ਚੈਕਿੰਗਾਂ ਵਾਸਤੇ ਹਰ ਇੱਕ ਮੰਡੀ ਦੇ ਵਿੱਚ ਪਹੁੰਚ ਰਹੇ ਨੇ। ਸਾਡੇ ਨਾਲ ਹੁਣ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਅੱਜ ਜਿਹੜੀ ਦਸੂਹਾ ਮੰਡੀ ਦਾ ਜਿਹੜਾ ਦੌਰਾ ਕੀਤਾ, ਕੀ ਕਹਿਣਾ ਚਾਹੁੰਦੇ ਜੀ? ਸਰ, ਪਹਿਲੇ dainiksavera ਸਵਾਗਤ ਹੈ ਜੀ।
Thank you, ਮਿਹਰਬਾਨੀ।
ਅੱਜ ਦਸੂਹਾ ਮੰਡੀ ਦਾ ਵਿਸ਼ੇਸ਼ ਤੌਰ ਤੇ ਜਿਹੜਾ ਦੌਰਾ ਕੀਤਾ, ਕੀ ਕਹਿਣਾ?
ਨਹੀਂ, ਬਿਲਕੁਲ, ਮੈਂ ਹਰ ਵਾਰ ਇੱਥੇ ਆਉਂਦਾ ਔਰ ਸਾਡੇ ਬਹੁਤ ਹੀ ਪਿਆਰੇ ਅਜ਼ੀਜ਼, ਸਾਡੇ ਛੋਟੇ ਭਰਾ, ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਘੁੰਮਣ ਸਾਹਿਬ, ਔਰ ਇਹਨਾਂ ਦੀ ਕਾਫੀ ਇੱਥੇ ਮੈਂ ਸਮਝਦਾ ਵੀ ਭੂਮਿਕਾ ਹਰ ਸੀਜ਼ਨ ਨੂੰ ਲੈ ਕੇ, ਚਾਹੇ ਉਹ ਕਣਕ ਦਾ ਹੋਵੇ ਚਾਹੇ ਝੋਨੇ ਦਾ। ਸੋ ਲਗਾਤਾਰ ਇਹ ਵੀ ਇੱਥੇ ਬਣੇ ਰਹਿੰਦੇ ਆ, ਇਹਨਾਂ ਦੀ ਸਾਰੀ ਟੀਮ। ਸੋ ਮੈਨੂੰ ਫਿਰ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਜ਼ਰੂਰ ਇਹ punjab ਦੇ ਕਿਸਾਨਾਂ ਨੂੰ ਕਹਾਂਗਾ ਕਿ ਸਰਕਾਰ ਤੁਹਾਡੀ ਹੈ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਬੜਾ ਸਖਤ ਜਿਹੜਾ ਆਦੇਸ਼ ਹੈ ਵੀ ਕਿਸੇ ਵੀ ਤਰ੍ਹਾਂ ਕਿਸਾਨ ਦੇ ਹਿੱਤ ਦੀ ਵਾਇਲੇਸ਼ਨ ਨਾ ਹੋਵੇ। ਮੰਡੀ ਦੇ ਅੰਦਰ ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ, ਮੈਂ ਉਹਨੂੰ ਫਾਲੋ ਕਰਨ ਲਈ ਆਇਆ। ਹਰ ਰੋਜ਼ ਮੰਡੀਆਂ 'ਚ ਰਹਿ ਰਹੇ ਹਾਂ। ਸੋ ਇਹ ਸੀਜ਼ਨ ਸਾਰੀਆਂ ਧਿਰਾਂ ਦੇ ਲਈ ਵਧੀਆ ਹੋਵੇ, ਇਹਦੇ ਲਈ ਸਰਕਾਰ ਪੂਰੀ ਅਲਰਟ ਦੇ ਉੱਤੇ ਆ। ਔਰ ਦਸੂਹਾ ਮੰਡੀ ਵੀ ਬੜੀ ਸਮੂਥਲੀ ਚੱਲ ਰਹੀ ਹੈ। ਇਸ ਤੋਂ ਪਹਿਲਾਂ ਮੈਂ ਟਾਂਡਾ ਮੰਡੀ 'ਚ ਜਾ ਕੇ ਆਇਆ। ਸੋ punjab ਦੀ ਮੰਡੀਆਂ ਦੇ ਅੰਦਰ 15,21,000 MT ਝੋਨਾ ਪਹੁੰਚਿਆ, ਜਿਹਦੇ ਵਿੱਚੋਂ 14.5 ਲੱਖ MT ਸਰਕਾਰ ਦੀਆਂ ਏਜੰਸੀਆਂ ਨੇ ਉਹ ਖਰੀਦ ਲਿਆ ਔਰ ਉਹਦਾ ਜਿਹੜਾ ਬਣਦਾ ਭੁਗਤਾਨ ਹੈ 2399 ਰੁਪਏ MSP ਦੇ ਮੁਤਾਬਕ, ਉਹ ਕਿਸਾਨ ਦੇ ਖਾਤੇ ਦੇ ਵਿੱਚ 2700 ਕਰੋੜ ਰੁਪਈਆ ਰਿਲੀਜ਼ ਕੀਤਾ ਜਾ ਚੁੱਕਿਆ। ਸੋ day by day season peak ਤੇ ਜਾ ਰਿਹਾ, ਕਿਉਂਕਿ ਬਾਰਿਸ਼ਾਂ ਰਹੀਆਂ ਨੇ ਪਿੱਛੇ, ਕਾਫੀ ਲੰਬਾ ਸਮਾਂ punjab ਨੇ ਇੱਕ ਬੜਾ ਸੰਤਾਪ ਹੰਢਾਇਆ, ਲੇਕਿਨ ਬਹੁਤ ਜਲਦੀ ਅਰਾਈਵਲ ਜਿਹੜੀ ਹੈ ਤੇਜ਼ੀ ਦੇ ਨਾਲ ਮੰਡੀਆਂ 'ਚ ਆ ਰਹੀ ਹੈ। ਸੋ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਆ, ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਜਿਹੜੀ ਉਹ ਮੰਡੀ ਦੇ ਵਿੱਚ ਨਹੀਂ ਰਹਿਣ ਦਿੱਤੀ ਜਾਵੇਗੀ ਔਰ ਪੂਰੀ ਸ਼ਾਨਦਾਰ ਪ੍ਰੋਕਿਉਰਮੈਂਟ punjab 'ਚ ਕਰਾਂਗੇ।
ਤੇ ਜਿਹੜਾ ਮੋਇਸਚਰ ਲਗਾਤਾਰ ਬਾਰਿਸ਼ ਕਾਰਨ ਜਿਹੜਾ ਵੱਧਦਾ ਜਾ ਰਿਹਾ, ਉਹਨੂੰ ਕਿਵੇਂ ਦੇ ਵੇਖਦੇ ਹੋ?
ਨਹੀਂ, ਕੋਈ ਮੋਇਸਚਰ ਦੀ ਸਮੱਸਿਆ ਨਹੀਂ। ਤੁਸੀਂ ਦੇਖਿਆ ਇੱਥੇ 14, 15, 16 ਮੋਇਸਚਰ ਹੈਗਾ। ਜੇ ਕਿਤੇ ਪ੍ਰੋਬਲਮ ਹੋਏਗੀ ਉਹਨੂੰ ਸ਼ਾਰਟ ਆਊਟ ਕਰਾਂਗੇ। ਕਿਸਾਨ ਦਾ ਕੋਈ ਦੋਸ਼ ਨਹੀਂ। ਕਿਸਾਨ ਫਸਲ ਬੀਜਦਾ, ਚੰਗੀ ਭਾਵਨਾ ਨਾਲ ਬੀਜਦਾ, ਖਾਦਾਂ ਪਾਉਂਦਾ, ਪਾਣੀ ਲਾਉਂਦਾ, ਆਪਣਾ ਫਿਜ਼ੀਕਲੀ ਸਾਰਾ ਉੱਥੇ ਐਨਰਜੀ ਵੇਸਟ ਕਰਦਾ। ਜੇ ਕੁਦਰਤ ਨੇ ਕੋਈ ਉੱਤੋਂ ਮਾਰ ਭੇਜੀ ਹੈ ਤਾਂ ਉਹਨੂੰ ਰਲ ਮਿਲ ਕੇ ਅਸੀਂ ਉਹਨੂੰ ਮਤਲਬ ਨਜਿੱਠਾਂਗੇ, ਕੋਈ ਕਿਸਾਨ ਨੂੰ ਦਿੱਕਤ ਨਹੀਂ ਆਵੇਗੀ।
ਕਾਰਡ ਦੀ ਸਮੱਸਿਆ ਨੂੰ ਕਿਵੇਂ ਵੇਖਦੇ ਹੋ ਝੋਨੇ ਦੀ ਕਾਰਡ?
ਨਹੀਂ, ਕੋਈ ਸਮੱਸਿਆ ਨਹੀਂ ਆਏਗੀ ਬਿਲਕੁਲ। ਸਾਡੇ ਵੱਲੋਂ ਸਖਤੀ ਹੈ, ਬਿਲਕੁਲ ਕੋਈ ਕੱਟ ਬਰਦਾਸ਼ਤ ਨਹੀਂ ਕਰਾਂਗੇ। ਜੇ ਕਿਤੇ ਸਾਨੂੰ ਪਾਇਆ ਗਿਆ ਤਾਂ ਟੰਗਾਂਗੇ ਪੂਰਾ, ਇਹ ਸਾਡੀ ਸਰਕਾਰ ਦਾ ਐਲਾਨ।
ਇਹ ਸਨ ਮੰਤਰੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਕਾਰਡ ਦੀ ਸਮੱਸਿਆ ਵਾ ਕਿਸੇ ਵੀ ਜਿਹੜੇ ਕਿਸਾਨ ਨੂੰ ਨਹੀਂ ਆਉਣ ਦਿੱਤੀ ਜਾਊਗੀ ਤੇ ਕਿਸਾਨ ਦੇ ਨਾਲ punjab ਸਰਕਾਰ ਬਿਲਕੁਲ ਖੜੀ ਹੈ ਤੇ ਜਿਹੜਾ ਕੋਈ ਕਾਰਡ ਲਾਊਗਾ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਨਾਲ ਹੀ ਉਹਨਾਂ ਝੋਨੇ ਦੀ ਜਿਹੜੀ ਹੈ ਕਾਰਡ ਤੇ ਜਿਹੜੀ ਦੱਸਿਆ ਕਾਰਡ ਨਹੀਂ ਲਗਾਈ ਜਾਵੇਗੀ। ਤੁਸੀਂ ਵੇਖਦੇ ਰਹੋ dainiksavera ਤੇ ਮੈਂ ਹਾਂ ਅਰਜੁਨ ਜੈਨ, ਦਸੂਹਾ।